ਪੰਜਾਬ ਦੇ ਵਿੱਚ ਗੈਂਗਸਟਰਵਾਦ ਦੀਆਂ ਘਟਨਾਵਾਂ ਨੂੰ ਠੱਲਣ ਦੇ ਲਈ, ਰੋਕਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਬਣਾਈ ਗਈ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਵੱਲੋਂ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਇਸੇ ਦੇ ਤਹਿਤ ਮੋਗਾ ਦੇ ਵਿੱਚ ਸੀਆਈਏ ਮੋਗਾ ਤੇ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਸਾਂਝੇ ਆਪਰੇਸ਼ਨ ਦੇ ਵਿੱਚ ਮਲਕੀਤ ਸਿੰਘ ਮੰਨੂ ਨਾਮਕ ਇੱਕ ਗੈਂਗਸਟਰ ਦਾ ਐਨਕਾਊਂਟਰ ਕੀਤਾ ਗਿਆ। ਇਸ ਗੈਂਗਸਟਰ ਨੂੰ ਉਦੋਂ ਕਾਬੂ ਕੀਤਾ ਗਿਆ ਜਦੋਂ ਇਹਦੇ ਵੱਲੋਂ ਇੱਕ ਘਰ ਦੇ ਵਿੱਚ ਅੱਜ ਇਸ ਤਰੀਕੇ ਦੇ ਨਾਲ ਕਿਰਾਏ ਦੇ ਉੱਪਰ ਰਹਿਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ। ਕੋਸ਼ਿਸ਼ਾਂ ਸ਼ਬਦ ਮੈਂ ਤਾਂ ਕਰਕੇ ਵਰਤ ਰਿਹਾ ਕਿਉਂਕਿ ਇਹ ਘਰ ਨੂੰ ਕਿਸੇ ਹੋਰ ਵਿਅਕਤੀ ਦੇ ਵੱਲੋਂ ਕਿਰਾਏ ਦੇ ਉੱਪਰ ਲਿਆ ਗਿਆ ਸੀ ਤੇ ਉਸ ਵਿਅਕਤੀ ਦੇ ਨਾਲ ਇਸ ਦੇ ਸੰਪਰਕ ਦੱਸੇ ਜਾ ਰਹੇ ਨੇ। ਬੰਬੀਹਾ ਗੈਂਗ ਦੇ ਨਾਲ ਸੰਪਰਕ ਰੱਖਣ ਵਾਲਾ ਮਲਕੀਤ ਸਿੰਘ ਮੰਨੂ ਜਿਹੜਾ, ਇਸ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਦੋ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਦੇ ਵਿੱਚ ਇੱਕ ਘਰ ਦੇ ਉੱਤੇ ਇਸ ਦੇ ਵੱਲੋਂ ਫਾਇਰਿੰਗ ਕੀਤੀ ਗਈ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਸੀ। ਉਸ ਤੋਂ ਬਾਅਦ ਇੱਕ ਢਾਬੇ ਦੇ ਸਾਹਮਣੇ ਇਸ ਦੀ ਸੀਸੀਟੀਵੀ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਉਸ ਦੀ ਘੋਖ ਪੜਤਾਲ, ਜਾਂਚ ਪੜਤਾਲ ਕੀਤੀ ਗਈ ਤੇ ਦਬਿਸ਼ ਦੇ ਦੌਰਾਨ ਇਸ ਨੂੰ ਕਾਬੂ ਕਰ ਲਿਆ ਗਿਆ। ਇਸ ਦੇ ਲੱਤ ਦੇ ਵਿੱਚ ਗੋਲੀ ਲੱਗੀ ਦੱਸੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਹਰ ਵਾਰ ਦੀ ਤਰ੍ਹਾਂ ਆ ਜਿਹੜੀ ਕਹਾਣੀ ਆ ਉਹ ਦੱਸੀ ਗਈ ਹੈ ਕਿ ਭਾਈ ਇਸ ਦੇ ਵੱਲੋਂ ਇਸ ਤਰੀਕੇ ਦੇ ਨਾਲ ਛੁਪਣਗਾਹ ਲੱਭੀ ਗਈ ਸੀ, ਅਸੀਂ ਇਸ ਨੂੰ ਫੜਨ ਗਏ, ਇਹਦੇ ਵੱਲੋਂ ਕਾਰਵਾਈ ਕੀਤੀ ਗਈ, ਗੋਲੀਆਂ ਮਾਰੀਆਂ ਗਈਆਂ। ਜਵਾਬੀ ਕਾਰਵਾਈ ਦੇ ਵਿੱਚ ਮਲਕੀਤ ਸਿੰਘ ਮੰਨੂ ਨਾਮਕ ਇਹ ਗੈਂਗਸਟਰ ਜਿਹੜਾ ਉਹ ਕਾਬੂ ਹੋ ਗਿਆ। ਜੇਰੇ ਇਲਾਜ ਇਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਤੇ ਇਸ ਦੇ ਉੱਪਰ 6 ਮਾਮਲੇ ਦਰਜ ਨੇ, ਜਿਸ ਦੇ ਵਿੱਚੋਂ 2 ਦੇ ਵਿੱਚ ਤਾਂ ਇਹ ਵਾਂਟਡ ਦੱਸਿਆ ਜਾ ਰਿਹਾ ਹੈ। ਇਸ ਦੇ ਉੱਪਰ ਵੱਡੀਆਂ ਕਾਰਵਾਈਆਂ ਜਿਹੜੀਆਂ ਨੇ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹੁਣ ਕੀਤੀਆਂ ਜਾਣਗੀਆਂ, ਘੋਖ ਪੜਤਾਲ ਕੀਤੀ ਜਾਵੇਗੀ। ਕਿਹੜੀਆਂ-ਕਿਹੜੀਆਂ ਹੋਰ ਇਦਾਂ ਦੀਆਂ ਗਤੀਵਿਧੀਆਂ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਇਹ ਸੀ, ਇਸ ਦਾ ਵੀ ਪਤਾ ਲਗਾਉਣ ਦੇ ਲਈ ਪੁਲਿਸ ਦੇ ਵੱਲੋਂ ਤਮਾਮ ਕਾਰਵਾਈਆਂ ਆਰੰਭੀਆਂ ਜਾਣਗੀਆਂ। ਪਰ ਇਸ ਸਾਰੇ ਮਸਲੇ ਮਾਮਲੇ ਦੇ ਉੱਪਰ ਆ ਜਿਹੜੇ ਐਸਪੀ ਨੇ ਮੋਗਾ ਦੇ, ਉਹਨਾਂ ਦੇ ਵੱਲੋਂ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਇੱਕ ਮਿਲੀ ਅੰਦਰੂਨੀ ਜਾਣਕਾਰੀ ਦੇ ਤਹਿਤ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਗਈ, ਘੇਰਾਬੰਦੀ ਕੀਤੀ ਗਈ ਤੇ ਉਸ ਤੋਂ ਬਾਅਦ ਮਲਕੀਤ ਸਿੰਘ ਮੰਨੂ ਨਾਮਕ ਇਸ ਖਤਰਨਾਕ ਗੈਂਗਸਟਰ ਨੂੰ ਕਾਬੂ ਕੀਤਾ ਗਿਆ। ਸੋ ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ, ਮੇਰੇ ਸਹਿਯੋਗੀ ਤਨਵੇ ਸਮੰਤਾ ਦੀ ਇੱਕ ਖਾਸ ਰਿਪੋਰਟ ਤੁਹਾਡੇ ਨਾਲ ਸਾਂਝੀ ਜ਼ਰੂਰ ਕਰ ਲੈਂਦੇ ਹਾਂ।
ਸੀਕ੍ਰੇਟ ਇਨਫੋਰਮੇਸ਼ਨ ਤੇ ਅੱਜ ਇੱਕ ਟਿਪ ਆਫ ਮਿਲੀ ਸੀ, ਉਹ ਤੇ ਵਰਕ ਕਰਦਿਆਂ ਏਜੀਟੀਐਫ ਪੰਜਾਬ ਤੇ ਮੋਗਾ ਪੁਲਿਸ ਦੇ ਸੀਆਈਏ ਸਟਾਫ ਦੀ ਟੀਮ ਨੇ ਜੁਆਇੰਟਲੀ ਇਸ ਘਰ ਦੇ ਵਿੱਚ ਅੱਜ ਰੇਡ ਕੀਤਾ। ਇੱਥੇ ਇਨਫੋਰਮੇਸ਼ਨ ਹੈਗੀ ਸੀ ਕਿ ਮਲਕੀਤ ਸਿੰਘ ਐਲੀਅਸ ਮੰਨੂ, ਜਿਹਦੇ ਪਹਿਲਾਂ 6 ਮੁਕੱਦਮੇ ਦਰਜ ਹੈ, 2 ਮੁਕੱਦਮਿਆਂ ਦੇ ਵਿੱਚ ਆ ਵਾਂਟਡ ਹੈ। ਇੱਕ ਕਪੂਰੇ ਪਿੰਡ ਥਾਣਾ ਮਹਿਣਾ ਦੇ ਅੰਡਰ ਉੱਥੇ ਫਾਇਰਿੰਗ ਦੀ ਵਾਰਦਾਤ ਨੂੰ ਇਹਨੇ ਅੰਜਾਮ ਦਿੱਤਾ ਸੀ ਤੇ ਇੱਕ ਰਾਜਾ ਢਾਬਾ ਜਗਰਾਉਂ ਦੇ ਵਿੱਚ ਵੀ ਇਹਨੇ ਫਾਇਰਿੰਗ ਦੀ ਵਾਰਦਾਤ ਕੀਤੀ ਸੀ। ਤੇ ਸੀਕ੍ਰੇਟ ਇਨਫੋਰਮੇਸ਼ਨ ਤੇ ਕੰਮ ਕਰਦਿਆਂ ਅੱਜ ਜੁਆਇੰਟਲੀ ਏਜੀਟੀਐਫ ਤੇ ਸੀਆਈਏ ਦੀ ਟੀਮ ਨੇ ਇਸ ਘਰ ਦੇ ਵਿੱਚ ਰੇਡ ਕੀਤਾ। ਜਦੋਂ ਪੁਲਿਸ ਟੀਮ ਨੂੰ ਉਹਨੇ ਵੇਖਿਆ ਤੇ ਉਹਨੇ ਪੁਲਿਸ ਟੀਮ ਦੇ ਵੱਲ ਫਾਇਰਿੰਗ ਕਰਨਾ ਸਟਾਰਟ ਕਰਤਾ ਤੇ ਜਵਾਬੀ ਫਾਇਰਿੰਗ ਦੇ ਵਿੱਚ ਇਹਦੀ ਜਿਹੜੀ ਖੱਬੀ ਲੱਤ ਹੈ ਉੱਥੇ ਇਹਦੀ ਨੀ ਤੇ ਇੱਕ ਗਨ ਸ਼ਾਟ ਇੰਜਰੀ ਇਹਦੀ ਲੱਗੀ ਹੈ। ਪੁਲਿਸ ਟੀਮ ਨੇ ਆਪਣਾ ਬਚਾਅ ਕਰਦੇ ਹੋਏ ਬੜੀ ਬਹਾਦੁਰੀ ਦੇ ਨਾਲ ਇਹਦੇ ਆਪਣਾ ਸੈਲਫ ਡਿਫੈਂਸ ਵੀ ਕੀਤਾ। ਇਹਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਇੰਜਰਡ ਨਹੀਂ ਹੋਇਆ। ਇਮੀਡੀਏਟਲੀ ਇਹਨੂੰ ਅਕਿਊਜ਼ਡ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਗਿਆ ਹੈ, ਇਹਨੂੰ ਹਸਪੀਟਲ ਲਿਜਾਇਆ ਗਿਆ ਹੈ। ਇਹਦੀ ਜਿਹੜੀ ਕੰਡੀਸ਼ਨ ਹੈ, ਉਹ ਸਟੇਬਲ ਹੈਗੀ ਹੈ। ਇਹਦੇ ਕੋਲੋਂ ਇੱਕ 32 ਬੋਰ ਦਾ ਰਿਵਾਲਵਰ ਇਲੀਗਲ ਮਿਲਿਆ ਹੈ ਤੇ ਨਾਲ ਲਾਈਵ ਰਾਉਂਡਸ ਵੀ ਕੁਝ ਮਿਲੇ ਨੇ।